ਇਹਦਾ ਜੀ ਜਿਹੜਾ ਕੋਈ ਸਾਡੇ ਮੁਲਾਜ਼ਮ ਸੰਦਾਗਾ ਜਿਹਨਾਂ ਕੰਮ ਕਰਦੇ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਮੁਕਦਮਾ ਟਰੇਸ ਕਰਨ ਤੇ ਜਿਨ੍ਹਾਂ ਦੀ ਅਹਿਮ ਭੂਮਿਕਾ ਹੁੰਦੀ ਹੈ ਉਹਨਾਂ ਦਾ ਅਸੀਂ ਦੇਖ ਕੇ ਰੈਂਕ ਦੇ ਮੁਤਾਬਕ ਔਰ ਕੰਮ ਦੇ ਮੁਤਾਬਕ ਗ੍ਰੇਡ ਦੇ ਆ ਰਿਵਾਰਡਸ ਰეკਮੈਂਡ ਕਰਕੇ ਭੇਜ ਜੀ ਦੇ ਮਾਨਯੋਗ ਡੀਜੀਪੀ ਸਾਹਿਬ ਨੂੰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਵੇਂ ਅਸੀਂ ਦਿਓ ਲਿਖ ਕੇ ਭੇਜਦੇ ਆ ਇਹ ਜਿੱਤੇ ਪ੍ਰਵਾਨ ਹੋ ਕੇ ਸਾਡੇ ਕੋਲ ਆ ਜਾਂਦਾ ਤੇ ਉਹਦੇ ਚ ਨਗਦ ਨਾਮ ਦੀ ਹੁੰਦਾ ਹੈ ਸਰਟੀਫਿਕੇਟ ਵੀ ਹੁੰਦੇ ਆ ਔਰ ਡਿਸਕਸ ਵੀ ਹੁੰਦੀਆਂ ਅੱਜ ਜਿਵੇਂ ਤੁਸੀਂ ਦੇਖਿਆ ਗਿਆ ਸੀ 45 ਮਲਾਜ਼ਮਾਂ ਨੂੰ ਜਿਹੜੇ ਇਹ ਸਰਟੀਫିକੇਟਸ ਔਰ ਕੈਸ਼ ਰਿਪੋਰਟ ਵੰਡੇ ਆ 3 ਲੱਖ ਤੇ 4000 ਦੇ ਕਰੀਬ ਜਿਹੜਾ ਅਸੀਂ ਅੱਜ ਅਮਾਉਂਟ ਜਿਹੜੀ ਸੈਂਕਸ਼ਨ ਹੋ ਕੇ ਆਈ ਸੀ ਡੀਜੀ ਸਾਹਿਬ ਤੋਂ ਉਹ ਲੈਕਸ਼ਨਾਂ ਕਰਕੇ ਪੈਂਡਿੰਗ ਪਈ ਹੋਈ ਸੀ ਤੇ ਅਸੀਂ ਅੱਜ ਇਹਨਾਂ ਨੂੰ ਇੱਥੇ ਬੁਲਾ ਕੇ ਡਿਸਟ੍ਰਿਬਿਊਟ ਕੀਤੀ ਪਰ ਇਹ ਹੋਰ ਵੀ ਜਿਹਦਾ ਜੀ ਬਿਲਕੁਲ ਜਿਹਾ ਆਪਣੀ ਬੜੀ ਉੱਤੇ ਅਲਈ ਨਾ ਕੰਮ ਕਰਦੇ ਆ ਤੇ ਦੇਖੋ ਉਹਦੇ ਚ ਇਹੀ ਹੈ ਕਿ ਜਿਨ੍ਹਾਂ ਨੂੰ ਅੱਜ ਨਾਮ ਮਿਲਿਆ ਬਾਕੀ ਜਿਹੜੇ ਮਨਾਜਮ ਦੂਸਰੇ ਹੈਗੇ ਉਹਨਾਂ ਨੂੰ ਇਸ ਚੀਜ਼ ਤੋਂ ਪ੍ਰਸਾਹਨ ਮਿਲਣਾ ਚਾਹੀਦਾ ਕਿ ਅਸੀਂ ਵੀ ਜਜ਼ਬਾਣਾ ਚਾਹੀਦਾ ਕਿ ਕੰਮ ਰਿਕਵਰੀਜ਼ ਵਾਲੇ ਪਾਸੇ ਜਾਂ ਦੂਸਰੇ ਪਾਸੇ ਅਸੀਂ ਵੀ ਆਪਣਾ ਕੰਮ ਦੇ ਇਹਨਾਂ ਕੰਮ ਕਰੀਏ ਔਰ ਰਿਵਾਰਡ ਦੇ ਨਹੀਂ ਆਪਣੇ ਆਪ ਨੂੰ ਕਾਬਲ ਬਣਾਈਏ ਕਿਹਾ ਗਿਆ ਤੁਹਾਨੂੰ ਤੁਹਾਨੂੰ ਨਾਮ ਮਿਲਿਆ ਕੀ ਦੱਸੋ ਮਾਨਜੋਗ ਐਸਐਸਪੀ ਸ਼੍ਰੀ ਅਸਨੀ ਕਪੂਰ ਜੀ ਵੱਲੋਂ ਸਾਨੂੰ ਹਰ ਟਾਈਮ ਐਪਰੀਸ਼ੀਏਟ ਕਰਦੇ ਨੇ ਜਿਵੇਂ ਜਿਵੇਂ ਅਸੀਂ ਰਿਕਵਰੀਆਂ ਕਰਦੇ ਨੇ ਬਲੈਂਡ ਮਰਡਰ ਟਰੇਸ ਕੀਤੇ ਨੇ ਕਾਫੀ ਅਸੀਂ ਇੱਥੇ ਬੈਂਕ ਅਟੈਂਪਟ ਹੋਈ ਸੀ ਉਹ ਟਰੇਸ ਕੀਤੀ ਆ ਇੱਕ ਗਨ ਉਸ ਅਟੈਂਪਟ ਹੋਈ ਸੀ ਉਹ ਟਰੇਸ ਕੀਤੀ ਆ ਦੈਨ ਜਿੱਦਾਂ ਦਾ ਪੁਲਿਸ ਕੰਮ ਕਰਦੀ ਆ ਦੈਨ ਉਦਾਂ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਾਡਾ ਰਿਵਾਰਡ ਲਿਖ ਕੇ ਭੇਜਦੇ ਨੇ ਮਾਨਯੋਗ ਡੀਜੀਪੀ ਸਾਹਿਬ ਨੂੰ ਔਰ ਨਾਲ ਹੀ ਸਾਡੇ ਪ੍ਰੂਵ ਹੋ ਕੇ ਸਾਰੇ ਆਫੀਸਰਾਂ ਦੇ ਆਏ ਨੇ ਸਰ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਆ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਤੁਹਾਡੇ ਨਾਲ ਸਾਰੇ ਨੂੰ ਅੰਨੇ ਹੈ ਕਿ ਸਾਰੇ ਜਾਣੇ ਤਕੜੇ ਹੋ ਕੇ ਕੰਮ ਕਰਨ ਪੰਜਾਬ ਪੁਲਿਸ ਕਿਸੇ ਗੱਲੋਂ ਘਟਣੀ ਆ ਸਾਰੇ ਮਿਹਨਤ ਕਰਨ ਤਕੜੇ ਹੋ ਕੇ ਕੰਮ ਕਰਨ ਤੇ ਆਪਣੇ ਰਿਵਾਰਡ ਮਾਨਯੋਗ ਐਸਐਸਪੀ ਸਾਹਿਬ ਤੋਂ ਹਾਸਲ ਕਰਨ ਥੈਂਕ ਯੂ ਜਿਹੜਾ ਜਿਹੜਾ ਵਾਰਡ ਜਿਹੜਾ ਅੱਜ ਤੁਹਾਨੂੰ ਅਪਰੀਸ਼ੀਏਟ ਕੀਤਾ ਗਿਆ ਕਿ ਸੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜ਼ਿਲ੍ਹਾ ਕਰਨਾਲਾਂ ਦੇ ਪੁਲਿਸ ਨੂੰ ਵਧੀਆ ਕੰਮ ਕਰਨ ਤੇ ਕੋਈ ਐਨਡੀ ਰਿਕਵਰੀ ਕਰਨ ਤੇ ਕੋਈ ਆਪਣਾ ਕਤਲ ਟ੍ਰੇਸ ਕਰਨ ਤੇ ਵੱਖ-ਵੱਖ ਮੁਕਦਮਿਆਂ ਦੇ ਵਿੱਚ ਕੋਈ ਚਾਰਜਫੂਟ ਕਰਾਉਣ ਤੇ ਰਿਸਪੋਜ਼ਲ ਦੇ ਕਰਨ ਤੇ ਸਨਾਮ ਤਹਿਤ ਵੱਖ-ਵੱਖ ਰੈਂਕ ਤੋਂ ਲੈ ਕੇ ਇੰਸਪੈਕਟਰ ਰੈਂਕ ਤੋਂ ਲੈ ਕੇ ਏਐਸਆਈ ਸਬ ਇੰਸਪੈਕਟਰ ਕਨਸਟੇਬਲ ਤੋਂ ਹੋਮ ਗਾਰਡ ਦੇ ਜੋਨਾਂ ਤੱਕ ਪ੍ਰਾਈਜ਼ ਦਿੱਤਾ ਗਿਆ ਵਾ ਇਹੋ ਮੈਂ ਕਹਿਣਾ ਚਾਹਾਂਗਾ ਸਾਰੇ ਮੁਲਾਜ਼ਮਾਂ ਨੂੰ ਕਿ ਆਪਾਂ ਨੂੰ ਪੂਰੀ ਤਨਦੇਹੀ ਨਾਲ ਪੁਲਿਸ ਡਿਊਟੀ ਕਰਨੀ ਚਾਹੀਦੀ ਹੈ ਇਮਾਨਦਾਰੀ ਨਾਲ ਡਿਊਟੀ ਕਰਨੀ ਚਾਹੀਦੀ ਹੈ ਜਿੰਨੀ ਜੋਗਾ ਕੋ ਜਿੱਥੇ ਬੈਠਾ ਹੋ ਉਹਨਾਂ ਆਪਣਾ ਥੋੜਾ ਥੋੜਾ ਕਰੀ ਜਾਵੇ ਕੰਟਰੀਬਿਊਟ ਤੇ ਮਹਿਕਮੇ ਦਾ ਕੰਮ ਬਹੁਤ ਵਧੀਆ ਢੰਗ ਨਾਲ ਚੱਲਦਾ ਤੇ ਅਫਸਰ ਹਾਂਜੀ ਮੁਲਾਜ਼ਮਾਂ ਨੂੰ ਇਹ ਸੁਨੇਹਾ ਦੇਵਾਂਗਾ ਕਿ ਆਪਣਾ ਵਧੀਆ ਕੰਮ ਕਰੋ ਇਮਾਨਦਾਰੀ ਨਾਲ ਤਨਦੇਹੀ ਨਾਲ ਕੰਮ ਕਰੋ ਤੇ ਅਫਸਰ ਜਿਹੜੇ ਉੱਪਰ ਬੈਠੇ ਆ ਸਾਰਾ ਤੁਹਾਡਾ ਕੰਮ ਦੇਖਦੇ ਆ ਠੀਕ ਹੈ ਜੀ ਤੁਹਾਨੂੰ ਉਹਦੇ ਵਿੱਚ ਐਪਰੀਸ਼ੀਏਸ਼ਨ ਉਹ ਉਹਨਾਂ ਨੂੰ ਮਿਲ ਰਹੀ ਹੈ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਬਾਕ